ਆਏ ਪ੍ਰਭਾਤ ਫੇਰੀ ਤੋਂ ਕਹਿੰਦੇ ਲੈ ਚੱਲ।
ਆਹ ਕੰਮ ਹੀ ਨਹੀਂ ਮੁੱਕਣੇ ਇਹਨਾਂ ਦੇ। ਤੇ ਜੇ ਉਹਨਾਂ ਫੜਾਤਾ ਤੇ
ਲਫਾਫ ਲਿਆ ਤੇ ਜਾਣੀ ਨਹੀਂ ਲਫਾਫਾ। ਹੋਰ ਦੋ ਲਫਾਫੇ ਭਰਾ ਲੈਂਦੇ, ਇੱਕ ਹੋਰ ਲਫਾਫਾ ਅਜੇ।
ਜੇਬ ਚ ਪਾ ਕੇ ਲਗਾਈ ਸੀ ਨਾ, ਮੰਨ ਲੈ ਹੱਥੀ ਧਾਲੀਵਾਲ ਵਾਲੀ ਗੱਲ, ਸੰਧੂ ਵਾਲੀ ਤੇ ਗੱਲ ਹੀ ਨਹੀਂ ਹੋਈ। ਮੰਮੀ, ਮੰਮੀ ਧੁੰਦ ਜ਼ਿਆਦੀ ਸੀ ਨਾ ਤੇ ਸਨੋਵਰ ਧੁੰਦ 'ਚ ਥੱਲੇ ਉਤਰਿਆ, ਇਹਦੇ ਕੋਈ ਚਪੇੜਾ ਮਾਰ ਗਿਆ। ਸੱਚੀ ਅੱਜ ਉਹ ਗੱਲ ਸੱਚੀ।
ਕਹਿ ਨਹੀਂ ਮੈਨੂੰ ਧੁੰਦ।
ਪਤਾ ਅਗਲੀ ਅਗਲਾ ਐ ਮਾਰ ਕੇ ਐ ਮਾਰਤੀ।
ਜਾ ਸੱਟ ਉਹਨੂੰ, ਜਾ ਉਹਦੇ ਨਾਲ ਸੱਟ।
ਆਪੇ ਸੈੱਟ। ਮੈਂ ਕੱਪੜੇ ਚੇਂਜ ਕਰ
ਉਹ ਲਮਾਰੀ ਦੇ ਲਾਗੇ ਸੱਟ ਦੇ।
ਉਹ ਤੁਸੀਂ ਤੁਸੀਂ ਨਹੀਂ ਚੱਕੋਗੇ।
ਸੱਟ ਦੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕਿੱਥੇ ਆ ਗੁੱਗੂ? ਕਿੱਥੇ ਆ ਗੁੱਗੂ? ਕਿੱਧਰ ਬੈਠਾ? ਕਿੱਧਰ ਗਿਆ ਗੁੱਗੂ? ਗਵਾ ਗਿਆ ਗੁੱਗੂ।
ਆ ਪਾੜਦਾ ਸਨੋਵਰ ਬੱਲ ਆਉਂਦਾ, ਕਹਿੰਦਾ ਨਵੇਂ ਸਾਲ ਤੇ ਜਿਮ ਲਾਇਆ ਸੀ, ਕਹਿੰਦਾ ਅੱਜ ਵੀ ਲੈ ਕੇ ਜਾਣਾ ਤੈਨੂੰ ਮੈਂ। ਆਵੇ ਆ ਜਾ, ਆ ਜਾ, ਲਾਈਟ ਲਈ ਆ ਜਾ, ਲਾਈਟ ਵਾਲੇ ਪਾਸੇ ਆ ਜਾ, ਆ ਜਾ। ਉਹ ਧੁੰਦਾ ਪਾੜਦਾ ਸਨੋਵਰ ਬੱਲ। ਇੱਧਰ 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 ਆ। ਵਾਓ, ਦੇਖ ਕੇ, ਵਾਓ, ਗੁੱਡ ਮਾਰਨਿੰਗ।
ਕਾਲੀ ਟੋਪੀ ਕਿਉਂ ਪਾਈ? ਦਿੰਦੇ ਨਹੀਂ।
ਉਹ ਫਿਰ ਤਾਂ ਹੀ ਮੈਂ ਕਿ ਦਿਸਣਾ ਕਿਸੇ ਨੇ ਧੁੰਦ ਦੇ ਵਿੱਚ ਨਾ ਲਾਈਟ ਪਿੱਛੇ ਜਗਾ ਕੇ ਰੱਖੀ ਓਏ, ਕੋਈ ਮਗਰੋਂ ਚਪੇੜਾ ਨਾ ਮਾਰ ਜੇ।
ਲੱਪੜ ਵਾਲੇ ਕੀਤੀ।
ਕੀਦਾ ਆਂਟੀ ਦਾ? ਹਾਏ, ਕਿੰਨੇ ਚੋਰੀ ਕਰ ਲਈ? ਆਂਟੀ ਨੂੰ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਆਂਟੀ ਬਾਹਰੋਂ ਆਈ।
ਸਤਿ ਸ਼੍ਰੀ ਅਕਾਲ।
ਅੱਛਾ, ਵਾਓ, ਕਿੱਥੋਂ ਆਈ?
ਆ ਗਿਆ।
ਇੰਗਲੈਂਡ ਤੋਂ। ਇੰਗਲੈਂਡ ਤੋਂ। ਵਾਓ।
ਪ੍ਰਭਾਤ ਫੇਰੀ ਤੋਂ ਆਏ ਲੱਡੂ ਜੀ, ਆਏ ਪ੍ਰਭਾਤ ਫੇਰੀ ਤੋਂ ਕਹਿੰਦੇ ਲੈ ਚੱਲ।
ਆਹ ਕੰਮ ਹੀ ਨਹੀਂ ਮੁੱਕਣੇ ਇਹਨਾਂ ਦੇ। ਤੇ ਜੇ ਉਹਨਾਂ ਫੜਾਤਾ ਤੇ
ਲਫਾਫ ਲਿਆ ਤੇ ਜਾਣੀ ਨਹੀਂ।
ਲੈ ਸਾਨੂੰ ਚਾਹ ਵੀ ਨਹੀਂ ਪਿਆਈ। ਮੰਮੀ ਚਾਹ ਤਾਂ ਲਿਆ ਦੇ ਇਹਨਾਂ ਕਰੋ। ਪੀਓ ਕੌਫੀ। ਦੁੱਧ ਪਿਆਉਂਦੇ ਪਏ।
ਆਏ ਦੁੱਧ।
ਚੱਲ ਫਿਰ ਜਾਓ ਪੀਓ। ਆਇਆ ਮੰਮੀ, ਮੰਮੀ ਤੂੰ ਤੂੰ ਸਹੀ ਹੋ ਗਈ ਤੇ ਮੈਡੀਸਨ ਗੁੱਡ ਖਾਧੀ ਆ?
Very good.
Medicine share ਕਰਨਾ ਚਾहेंਗੇ ਕਿੱਥੋਂ ਖਾਧੀ? ਨੋਰੀਆ ਦੇ ਹਸਪੀਟਲ ਤੋਂ ਇਹਨੇ।
ਵਾਓ, ਸ਼ੀਆ ਜਵਾ, ਵੈਰੀ ਵੈਰੀ ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਠੰਡ ਬਹੁਤ ਆਇਆ।
ਓਏ ਨੀ ਕੁੜੀ ਖੜੀ, ਓਏ ਨੀ ਕੁੜੀ ਖੜੀ, ਗੱਡੀ ਮੋਟੀ। ਹਾਏ ਹਾਏ,
ਅਜੇ ਇੱਕ ਲਫਾਫਾ ਹੋਰ, ਦੋ ਲਫਾਫੇ ਭਰਾ ਲੈਂਦੇ, ਇੱਕ ਹੋਰ ਲਫਾਫਾ ਅਜੇ।
ਜੇਬ ਚ ਪਾ ਕੇ ਲਗਾਈ ਸੀ ਨਾ, ਮੰਨ ਲੈ। ਹਾਏ ਓਏ ਰੱਬਾ, ਕਿੱਥੇ ਮੈਂ ਮੂੰਹ ਵਿਖਾਊਂਗਾ? ਕਰਦੀ ਧਾਲੀਵਾਲ ਵਾਲੀ ਗੱਲ, ਸੰਧੂ ਵਾਲੀ ਤੇ ਗੱਲ ਹੀ ਨਹੀਂ ਹੋਈ ਕੋਈ। ਮੰਮੀ, ਮੰਮੀ ਧੁੰਦ ਜ਼ਿਆਦੀ ਸੀ ਨਾ ਤੇ ਸਨੋਵਰ ਧੁੰਦ 'ਚ ਥੱਲੇ ਉਤਰਿਆ, ਇਹਦੇ ਕੋਈ ਚਪੇੜਾ ਮਾਰ ਗਿਆ। ਸੱਚੀ ਅੱਜ ਉਹ ਗੱਲ ਸੱਚੀ ਹੋ ਗਈ।
ਚਪੇੜ ਇਹਨੇ ਆਪ ਹੀ ਮਾਰੀ ਸੀ, ਐਵੇਂ ਛੱਡੀ ਗਿਆ।
ਧੁੰਦ 'ਚ ਇਹਨੂੰ ਕਹਿੰਦਾ ਕਿਹਨੇ ਮਾਰੀ, ਕਿਹਨੇ ਮਾਰੀ, ਕਿਹਨੇ ਮਾਰੀ, ਕਿਹਨੇ ਮਾਰੀ?
ਇਹ ਇਹ ਦੇਖਿਆ ਹੀ ਨਹੀਂ ਮੈਨੂੰ ਧੁੰਦ।
ਪਤਾ ਅਗਲੀ ਅਗਲਾ ਐ ਮਾਰ ਕੇ ਐ ਮਾਰਤੀ।
ਜਾ ਸੱਟ ਉਹਨੂੰ।
ਆਪੇ ਸਾਈਡ ਤੋਂ।
ਜਾ ਉਹਦੇ ਨਾਲ ਸੱਟ।
ਮੈਂ ਕੱਪੜੇ ਚੇਂਜ ਕਰ।
ਉਹ ਲਮਾਰੀ ਦੇ ਲਾਗੇ ਨਹੀਂ ਜਾਂਦੀ ਕੋੜ ਕੇ ਲਈ ਵੇਖ ਕੇ। ਦਸ ਹੱਦ ਹੈਗੀ। ਓਏ ਮਰੀ ਆ, ਵਾਵਾ ਟਾਈਮ ਦੀ ਉੱਥੇ ਚਿਪਕੀ ਪਈ ਆ।
ਮੈਂ ਕੀ ਕਰਾਂ?
ਸੱਟ ਦੇ।
ਮੈਂ ਨਹੀਂ ਸਿੱਟਣੇ।
ਸੱਟ ਦੇ, ਸੱਟ ਦੇ।
ਨੋ, ਤੁਸੀਂ ਚੱਕੋਗੇ, ਤੁਸੀਂ ਨਹੀਂ ਚੱਕਣੇ।
ਸੱਟ ਦੇ। ਸੱਟ ਦੇ। ਹੂੰ, ਇਹ ਕੀ ਆ?
ਹੱਥ ਨਹੀਂ ਪਹੁੰਚਣਾ।
ਮਾਰ ਮਾਰ ਮਾਰ, ਤੂੰ ਮਾਰ। ਹੈ ਲਓ ਪੰਗਾ ਕਿਹੜੀ ਲੈਂਦੇ ਆ? ਹੈਗੀ ਵਿੰਗੇ ਦੰਦਾਂ ਵਾਲੀ, ਮੋਟੀਆਂ ਗੱਲਾਂ ਵਾਲੀ, ਇਹ ਚੂਹੇ ਦੇ ਨੱਕ ਵਾਲੀ। ਹੂੰ।
ਤੇ ਤੁਸੀਂ ਸਾਰਾ
ਕਿੱਥੇ ਚੱਲੀਆਂ, ਕਿੱਥੇ ਚੱਲੀਆਂ? ਨਹੀਂ ਨਹੀਂ, ਤੂੰ ਕਿੱਥੇ ਚੱਲੀਆਂ? ਨਹੀਂ ਮੋਟਾ, ਤੂੰ ਕਿੱਥੇ ਚੱਲੀਆਂ? ਨਹੀਂ ਨਹੀਂ, ਕਿੱਥੇ ਚੱਲੀਆਂ?
ਰੈਡੀ ਹੋ ਰਹੀ ਅਲਮਾਰੀ ਆਪਣੀ, ਇੱਕ ਨੰਬਰ ਮਾਹੌਲ ਬਣਨਾ ਇਹ ਤੇ ਤੁਹਾਨੂੰ ਦਿਖਾਉਂ। ਐਦਾਂ ਦੇ ਹੁੰਦੇ, ਐਦਾਂ ਦੇ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।